ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਰੀ ਵਾਲਾ ਪਿੰਡ ਦੇ ਵਿੱਚੋਂ ਕਵਰ ਕਰ ਰਹੇ ਹਾਂ। ਦੋਸਤੋ, ਇਸ ਪਿੰਡ ਨੂੰ ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਬਰੀ ਵਾਲਾ ਹੀ ਪੈ ਜਾਂਦੀ ਆ। ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਅੱਜ ਨਾ ਦੋਸਤੋ ਕ੍ਰੋਸ ਅੰਗ ਦੇ ਵਿੱਚ ਵਹਿੜ ਵਿਕਾਊ ਕੀਤੀ ਹੈ ਬਾਈ ਨੇ, ਤੇ ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਬਾਈ ਇੱਕ।
ਨਾਂ ਗੱਗੂ ਹੈ ਜੀ ਮੇਰਾ।
ਗੱਗੂ। ਬਾਈ ਗੱਗੂ, ਇੱਕ ਵਾਰੀ ਨੰਬਰ ਵੀ ਦੱਸ ਦੀ।
ਅਠਾਸੀ ਚਾਰ ਚੁਹੱਤਰ ਸਤਾਈ ਦੋ ਤਰਤਾਲੀ।
ਠੀਕ ਆ, ਦੁਬਾਰੇ ਫੇਰ ਬੋਲ ਦੀ ਬਾਈ।
ਅਠਾਸੀ ਚਾਰ ਚੁਹੱਤਰ ਸਤਾਈ ਦੋ ਤਰਤਾਲੀ।
ਠੀਕ ਆ। ਅੱਜ ਇੱਕ ਵੈੜੀ ਆ ਬਾਈ?
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਪਹਿਲਾ ਸੂਆ ਜੀ। ਘਰ ਦੀ ਵਹਿੜ ਹੈ ਜੀ।
ਠੀਕ ਆ, ਪਹਿਲਾ ਸੂਆ ਸੂੰਦੀ ਹੈ। ਠੀਕ ਆ।
ਹਾਂਜੀ।
ਤੇ ਬਾਈ ਦਿਨ ਕਿੰਨੇ ਲੈ ਜੂਗੀ?
ਦਿਨ ਬਈ ਇਹਦੇ ਪੰਜ ਚਾਰ ਰਹਿਣਗੇ ਬਸ ਜੀ।
ਪੰਜ ਚਾਰ ਦਿਨ ਰਹਿੰਦੇ। ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਪਾ ਦੂਗੀ?
ਦੁੱਧ ਤਾਂ ਬਈ ਬਾਕੀ ਤਾਂ ਸੇਵਾ ਤੇ ਆ, ਦੁੱਧ ਤੇਰਾਂ ਚੌਦਾਂ ਕਿਲੋ ਤਾਂ ਆਰਾਮ ਨਾਲ ਹੀ ਪਊ।
ਤੇਰਾਂ ਚੌਦਾਂ ਕਿਲੋ ਪਾ ਦੂਗੀ। ਲਓ ਵੀ ਸੱਜਣੋ, ਕ੍ਰੋਸ ਅੰਗ ਦੇ ਵਿੱਚ ਆ। ਨੇੜੇ ਹੋ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਨੇ ਆ ਬਾਈਆਂ ਦਾ।
ਬਾਕੀ ਸੀਲ ਠੰਡੀ ਬਹੁਤ ਆ।
ਦੋਸਤੋ ਸੀਲ ਠੰਡੀ ਆ, ਵੇਖ ਸਕਦੇ ਆ।
ਸੀਲ ਠੰਡੀ ਬਹੁਤ ਐ, ਭਲਾਂ ਦੀ ਥੱਲੇ ਦੀ ਲੰਘ ਜਾਵੇ ਜੀ।
ਬਿਲਕੁਲ ਸੀਲ ਠੰਡੀ ਆ ਬਾਈਆਂ ਦਾ, ਭਾਵੇਂ ਦੀ ਥੱਲੋਂ ਦੀ ਲੰਘ ਜੋ। ਵਾਕਈ ਦੋਸਤੋ ਵੇਖ ਲਓ, ਹੱਥ ਮਾਰ ਰਿਹਾ ਬਾਈ ਤੇ ਕੋਈ ਅਚਾ ਨਹੀਂ ਮਨਾਉਂਦੀ ਦੋਸਤੋ। ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਦੇਖ ਸਕਦੇ ਆ, ਕੋਈ ਅਚਾ ਨਹੀਂ ਮੰਨਦੀ ਦੋਸਤੋ।
ਐ ਭਲਾਂ ਦੀ।
ਸੀਲ ਠੰਡੀ ਆ, ਕ੍ਰੋਸ ਅੰਗ ਦੇ ਵਿੱਚ ਵਹਿੜ ਆ ਦੋਸਤੋ। ਦੋਵੇਂ ਪਾਸੇ ਤੋਂ ਤੁਹਾਨੂੰ ਅਨੁਮਾਨ ਕਰਾ ਦੇਣਾ। ਇੱਕ ਮਗਰਲੇ ਪਾਸੇ ਛਾਂਗ ਜੀ ਹੈਗੀ ਹੈ ਦੋਸਤੋ, ਵੈਸੇ ਚੱਲਣੀ ਨਹੀਂ ਗੀ ਕਿਉਂਕਿ ਛੋਟੀ ਆ। ਥਣਾਂ ਦਾ ਸਾਈਜ਼ ਦੋਸਤੋ ਦੋਵੇਂ ਪਾਸਿਆਂ ਤੋਂ ਤੁਹਾਨੂੰ ਵਿਖਾ ਦਿੰਨੇ, ਬਿਲਕੁਲ ਸਾਫ ਸੁਥਰਾ। ਇੱਕ ਬਹਿਣੀ ਵਾਲੇ ਪਾਸੇ ਨਿੱਕੀ ਜਿਹੀ ਛਾਂਗ ਆ, ਉਹ ਵੀ ਵੈਸੇ ਚੱਲਣੀ ਨਹੀਂ ਦੋਸਤੋ, ਬਿਲਕੁਲ ਛੋਟੀ ਜਿਹੀ ਆ, ਦੇਖ ਸਕਦੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਮੀਡੀਅਮ ਕੱਦ ਦੇ ਵਿੱਚ ਆ। ਜਿਹੜੇ ਵੀਰ ਦੋਸਤੋ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਰੱਖਣੀਆਂ ਪਸੰਦ ਕਰਦੇ ਨਾ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਸੂਣ ਚ ਕੋਈ ਚਾਰ ਪੰਜ ਦਿਨ ਇਹਨੇ ਲੈ ਜਾਣੇ ਆ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਵੇ। ਨੰਬਰ ਵੀਰ ਦਾ ਆਪਾਂ ਸਕਰੀਨ ਤੇ ਚਲਾ ਦਿੰਦੇ। ਬੰਨ ਲਾ ਬਈ ਕੋਈ ਨੀ। ਸੋਹਣੀ ਚਮਕ ਦਮਕਾ ਦੋਸਤੋ, ਕ੍ਰੋਸ ਅੰਗ ਆ, ਫੇਸ ਬਿਊਟੀ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ। ਸਾਫ ਸੁਥਰੀ ਵਹਿੜ ਆ ਦੋਸਤੋ। ਹਵਾਨੇ ਦੀ ਜੱਜਮੈਂਟ ਤੁਹਾਨੂੰ ਦੁਬਾਰੇ ਫੇਰ ਕਰਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਮੁੱਠੀ ਚਵਾਈ ਵਾਲਾ ਥਣ ਲੱਗਿਆ।
ਮਗਰਲੇ ਪਾਸੇ ਥੋੜ੍ਹੀਆਂ ਭਲਾਂ ਜ਼ਰੂਰ ਆ ਕਿ ਹਵਾਨਾ ਦੋਸਤੋ ਸਾਫ ਸੁਥਰਾ। ਬਾਈ, ਇਹਦਾ ਮੁੱਲ ਕੀ ਕਰ ਦਿਆਂਗੇ?
ਮੁੱਲ ਬਾਈ ਪੰਜਾਹ ਕਰਵਾ ਲਓ, ਪਚਵੰਜਾ ਕਰਵਾ ਲਓ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ।
ਥੋੜਾ ਬਹੁਤਾ ਇਹ 'ਚੋਂ ਹੀ ਮਾਨਤਾਨ ਕਰਦੇ ਹਾਂ।
ਕਰ ਦਿਆਂਗੇ ਜੀ, ਕਰ ਦਿਆਂਗੇ।
ਲਓ ਵੀ, ਪੰਤਾਲੀ ਹਜ਼ਾਰ ਰੁਪਈਆ ਬਾਈ ਨੇ ਮੁੱਲ ਕੀਤਾ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਪਿੰਡ ਬਰੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।